ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਤੁਸੀਂ ਦੇਖ ਰਹੇ YouTube channel Longowalia Mann. ਤੇ ਆਪਾਂ ਚੱਲਦੇ ਹਾਂ, ਅੱਜ ਦਿਖਾਉਣਾ ਤੁਹਾਨੂੰ ਆਪਣਾ ਉੱਥੇ ਦਾ ਸ਼ੀਸ਼ ਮਹਿਲ ਦਾ ਮੇਲਾ। ਪਹੁੰਚਦੇ ਹਾਂ ਜੇ ਚੱਲਦਾ ਹੋਇਆ, ਵੈਸੇ ਅੱਜ ਹੈਗਾ ਹੀ ਸਮਾਂ ਅੱਜ ਤੱਕ। ਆਓ ਜੀ ਮੈਡਮ ਜੀ, ਤੇ ਮੈਡਮ ਚੱਲੇ ਨਾਲ। ਓਏ ਹੂੰ ਵਾਹਿਗੁਰੂ, ਸਾਡਾ ਕਈ ਦਿਨਾਂ ਦਾ ਵਿਚਾਰ ਬਣ ਰਿਹਾ ਸੀ, ਅੱਜ ਚੱਲਦੇ ਆ ਚੱਲਦੇ ਆ ਚੱਲਦੇ ਆ, ਅੱਜ ਮੱਲੋ ਮੱਲੀ ਟਾਈਮ ਕੱਢ ਹੀ ਲਿਆ।
ਅੱਜ ਟਾਈਮ ਲੱਗਿਆ, ਅੱਜ ਟਾਈਮ ਲੱਗਿਆ ਆਪਣਾ ਜਾਣ ਦਾ।
ਹਾਂ, ਤੇ ਜੁੜੇ ਰਹੋ ਚੈਨਲ ਦੇ ਨਾਲ। ਤੇ ਸਾਰੇ ਭਰਾਵਾਂ ਨੂੰ ਬੇਨਤੀ ਹੈ, ਚੈਨਲ ਨੂੰ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਜ਼ਰੂਰ ਕਰੋ, ਠੀਕ ਹੈ। ਤੇ ਤੁਹਾਨੂੰ ਮਿਲਦਾ ਰਸਤੇ 'ਚ ਦਿਖਾਉਣੇ ਆ ਪਟਿਆਲੇ ਸ਼ਹਿਰ ਦੀਆਂ ਮੇਨ ਮੇਨ ਜਗ੍ਹਾਵਾਂ, ਅੱਗੇ ਗੱਡੀ ਦੇ ਵਿੱਚ ਦਿਖਾਵਾਂਗੇ। ਸੁੱਖੀ ਸੰਦੀ ਜੁੜੇ ਰਹੋ ਨਾਲ। ਯੈਸ, ਇਹ ਆਪਾਂ ਨਿਕਲ ਗਏ ਆਪਣੇ ਘਰ ਤੋਂ ਮੇਨ ਰੋਡ ਤੇ ਨਿਕਲਣ ਵਾਸਤੇ, ਸਰਹੰਦ ਰੋਡ।
ਆਓ ਜੀ, ਅੱਗੇ ਸਿਨੇਮਾ ਸੀ।
ਇਹਦੇ ਨਾਲ ਹੀ ਹੈਗਾ ਫੂਲ ਸਿਨੇਮਾ, ਜੋ ਕਿ ਬਹੁਤ ਪੁਰਾਣੀ ਇਮਾਰਤ ਹੈ ਇਹ। ਇਹਨੂੰ ਪਹਿਲਾਂ ਅਲੋਰਾ ਸਿਨੇਮਾ ਕਹਿੰਦੇ ਸੀਗੇ, ਜੋ ਪੁਰਾਤਨ ਸੀਗਾ, ਇਹ ਪੁਰਾਣਾ ਸੀਗਾ, ਪੁਰਾਤਨ ਪੁਰਾਣਾ ਸੀਗਾ। ਤੇ ਹੁਣ ਇਹਨੂੰ ਕਹਿੰਦੇ ਨਹੀਂ, ਸੌਰੀ, ਫੂ ਫੂਲ ਸਿਨੇਮਾ, ਸੌਰੀ, ਇਹਨੂੰ ਨਹੀਂ ਅਲੋਰਾ ਕਹਿੰਦੇ, ਅਲੋਰਾ ਤਾਂ ਉਹ ਦੂਜਾ ਰੱਖੜਾ ਸੀਗਾ, ਉਹਨੂੰ ਕਹਿੰਦੇ ਸੀ। ਇਹ ਫੂਲ ਸਿਨੇਮਾ ਹੀ ਹੈ, ਸੌਰੀ। ਇਹ ਆ ਸਾਡਾ ਫੁਹਾਰਾ ਚੌਂਕ, ਪਟਿਆਲੇ ਦੀ ਸ਼ਾਨ, ਜਿੰਦ ਜਾਨ, ਟੌਪਟਨ ਟੀ ਐਮ ਟੀ। ਇਹ ਸਰਦਾਰ ਸੇਵਾ ਸਿੰਘ ਠੀਕਰੀ ਵਾਲਾ ਚੌਂਕ, ਉੱਥੇ ਉਹਨਾਂ ਦਾ ਪੁੱਤ ਲੱਗਿਆ ਸਾਹਮਣੇ। ਇਹ ਹੁਣ ਹੋ ਗਿਆ ਵਾ ਸ਼ੀਸ਼ ਮਹਿਲ ਨੂੰ ਸਿੱਧੇ ਇੱਥੋਂ। ਅੱਗੇ ਆਊਗਾ ਆਪਣਾ, ਰੱਬ ਤੇਰਾ ਭਲਾ ਕਰੇ, ਕੀ ਉਹਦਾ ਨਾਂ, ਪੋਲੋ ਗਰਾਊਂਡ। ਤੇ ਆ ਮਿਲਟਰੀਆਂ ਦੇ ਕੁਆਟਰ ਨੇ, ਕੁਆਟਰ ਨੇ ਸੌਰੀ, ਆਫਿਸ, ਹੈੱਡ ਆਫਿਸ ਵਗੈਰਾ ਮਿਲਟਰੀ ਏਰੀਏ ਦੇ। ਇਹ ਆ ਗਿਆ ਜੀ ਆਪਣਾ ਵੂਮਨ ਕਾਲਜ ਚੌਂਕ। ਇੱਥੇ ਆਪਣਾ ਟੈਂਕ ਟੁੰਕ ਬਣੇ ਨੇ ਇਹਦੇ ਨਾਲ, ਬਿਲਕੁਲ ਪੋਲੋ ਗਰਾਊਂਡ ਦੇ ਨਾਲ। ਤੇ ਇਹ ਜਿਹੜਾ ਸਾਹਮਣੇ ਰਸਤਾ ਹੈ ਜਾਂਦਾ ਉਹਨੂੰ ਵੂਮਨ ਕਾਲਜ ਨੂੰ। ਤੇ ਆਪਾਂ ਇੱਧਰ ਮੁੜ ਗਏ ਸ਼ੀਸ਼ ਮਹਿਲ ਤੇ ਗੁਰਦੁਆਰਾ ਮੋਤੀ ਬਾਗ ਸਾਹਿਬ ਵੱਲ। ਆ ਗਿਆ ਜੀ ਮਹਾਰਾਜੇ ਪਟਿਆਲੇ ਦਾ। ਇਹ ਆ ਗਿਆ ਜੀ ਗੇਟ ਗੁਰਦੁਆਰਾ ਮੋਤੀ ਬਾਗ ਸਾਹਿਬ ਨੂੰ ਜਾਂਦਾ ਰਸਤਾ ਇੱਥੋਂ। ਤੇ ਇਹਦੇ ਅੱਗੇ ਆ ਗਈ ਮਿਊਨਿਸਪਲ ਕਮੇਟੀ, ਨਾਲ ਹੀ ਆ। ਇਹ ਆ ਜੀ ਮਿਊਨਿਸਪਲ ਕਮੇਟੀ ਪਟਿਆਲਾ।
ਸਰਕਾਰੀ ਆਯੁਰਵੈਦਿਕ ਕਾਲਜ, ਤੇ ਜਾਣੀ ਕਿ ਬਹੁਤ ਮਸ਼ਹੂਰ ਜਗ੍ਹਾ ਨੇ ਪਟਿਆਲੇ ਦੀਆਂ, ਜਿੰਨਾਂ ਚਲੋ ਆਪਾਂ ਸਾਰੀਆਂ ਦੇ ਨਹੀਂ ਦਿਖਾ ਸਕਦੇ ਇਹ 'ਚ। ਜੇ ਦਿਖਾਉਣ ਲੱਗ ਜੇ, ਪਟਿਆਲਾ ਸ਼ਹਿਰ ਬਹੁਤ ਇਤਿਹਾਸਕ ਸ਼ਹਿਰ ਹੈ ਤੇ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਪਾਤਸ਼ਾਹ ਆਏ ਨੇ, ਤੇ ਜਿਹਦੇ ਗੁਰਦੁਆਰਾ ਦੁਖਨਿਵਾਰਨ ਸਾਹਿਬ ਬਣਿਆ ਹੋਇਆ ਤੇ ਗੁਰਦੁਆਰਾ ਮੋਤੀ ਬਾਗ ਸਾਹਿਬ, ਜਿੱਥੇ ਨੌਵੇਂ ਪਾਤਸ਼ਾਹ ਨੇ ਆਪਣਾ ਠਹਿਰਾ ਕੇ ਠਹਿਰੇ ਸੀਗੇ ਉਰੇ। ਤੇ ਕਿਲੇ ਵੀ ਨੇ ਦੋ ਤਿੰਨ। ਕਿਲਾ ਮੁਬਾਰਕ ਹੈ ਜਿਹੜਾ ਕਿ ਸਭ ਤੋਂ ਮਸ਼ਹੂਰ ਕਿਲਾ, ਉਹ ਪਟਿਆਲੇ ਹੈ। ਬਾਕੀ ਮਹਾਰਾਜ ਪਟਿਆਲੇ ਕਰਕੇ ਤਾਂ ਪਟਿਆਲਾ ਮਸ਼ਹੂਰ ਹੈਗਾ ਹੀ ਹੈਗਾ, ਤੇ ਪਟਿਆਲਾ ਪੱਗ ਕਰਕੇ ਪਟਿਆਲਾ ਬਹੁਤ ਮਸ਼ਹੂਰ ਹੈ। ਇੱਕ ਹੋਰ ਚੀਜ਼ ਉਹ ਆਪਾਂ ਨਾਂ ਨਹੀਂ ਲੈ ਸਕਦੇ। ਤੇ ਆਹ ਆ ਗਿਆ ਸਰਦਾਰ ਹਰੀ ਸਿੰਘ ਨਲੂਆ ਚੌਂਕ। ਇਹ ਸਰਦਾਰ ਹਰੀ ਸਿੰਘ ਨਲੂਆ ਦਾ ਆਪਣਾ ਲੱਗਿਆ ਸਟੈਚੂ। ਪਟਿਆਲੇ ਦਾ ਮਹਿੰਦਰਾ ਕਾਲਜ ਤੁਹਾਨੂੰ ਦੇ ਹੁਣ ਆਪਾਂ। ਇਹ ਵੀ ਬਹੁਤ ਹੀ ਮਸ਼ਹੂਰ ਕਾਲਜ ਹੈ ਆਲ ਪੰਜਾਬ ਚ, ਮਤਲਬ ਕਿ ਬਹੁਤ ਹੀ ਮਸ਼ਹੂਰ ਕਾਲਜ ਹੈ। ਤੇ ਇਹ ਤਾਂ ਆਪਣਾ ਮਹਿੰਦਰਾ ਕਾਲਜ ਗੇਟ ਦੇਖ ਸਕਦੇ ਹੋ। ਲਓ ਜੀ, ਪਹੁੰਚ ਗਏ ਸ਼ੀਸ਼ ਮਹਿਲ। ਇੱਥੇ ਇਹਨਾਂ ਨੇ ਪਾਰਕਿੰਗ ਬਣਾਈ ਹੈ, ਵਧੀਆ ਪ੍ਰਬੰਧ ਹੈ ਪਾਰਕਿੰਗ ਦਾ ਵੀ। ਤੇ ਹੁਣ ਤੁਹਾਨੂੰ ਮਿਲਦੇ ਹਾਂ ਅੰਦਰ ਜਾ ਕੇ ਆਪਾਂ, ਜੁੜੇ ਹੋਏ ਚੈਨਲ ਦੇ ਨਾਲ। ਆ ਗਈ ਮੇਨ ਐਂਟਰੈਂਸ। ਇੱਥੇ ਲੈਣੇ ਆ ਟਿਕਟ ਟੁਕਟ, ਤੁਹਾਨੂੰ ਦਿਖਾਉਣੇ ਆ ਸਿਸਟਮ ਕੀ ਆ। ਸ਼ਾਇਦ ਉਹ ਟਿਕਟ ਘਰ ਬਣਿਆ ਹੋਇਆ ਸਾਹਮਣੇ। ਆ ਜਾਓ ਫਿਰ ਚੱਲਦੇ ਹਾਂ। ਆਪਣਾ ਟਿਕਟ ਘਰ ਨਹੀਂ, ਟਿਕਟ ਬਹੁਤ ਸਸਤੀ ਹੈ। Thank you. ਆ ਦੋ ਟਿਕਟਾਂ ਕਰੋ ਵੀਰੇ। ਕਿੰਨੀਆਂ ਜੀ? ਦੋ। ਆ ਜੀ ਟਿਕਟਾਂ ਸ਼ੀਸ਼ ਮਹਿਲ ਦੀਆਂ। ਆ ਸ਼ੀਸ਼ ਮਹਿਲ ਦੀ ਐਂਟਰੈਂਸ, ਵਾਓ, ਸੋ ਬਿਊਟੀਫੁਲ। ਇਹ ਵੀ ਮੇਲਾ ਪਟਿਆਲੇ ਦੀ ਜਾਨ ਹੈ। ਹਾਂਜੀ, ਤੇ ਦਿਖਾਉਣਾ ਮੇਲੇ, ਜੁੜੇ ਰਹੋ ਚੈਨਲ ਦੇ ਨਾਲ। ਤੇ ਚਲ ਆਇਆ, ਝੂਲੇ ਬਹੁਤ ਲੱਗੇ ਹੋਏ। ਇਹ ਤੁਹਾਨੂੰ ਉੱਤੋਂ ਆਪਾਂ ਦਿਖਾਉਣੇ ਇਹਦਾ ਉਹ ਵਿਊ। ਆਈਏ, ਆਪ ਹੀ ਕਾ ਇੰਤਜ਼ਾਰ ਥਾ ਮੇਰੇ ਆਕਾ, thank you. ਕਰਨੇ ਬਣਾ ਜਾਣੀ ਕਿ ਉਹ ਡੈਕੋਰੇਸ਼ਨ ਕੀਤੀ ਹੋਈ ਹੈ। ਚਰਖੇ ਪਏ ਨੇ, ਪਰ ਮਾਲ ਨਹੀਂ ਹੈਗੀ ਇਹਨਾਂ ਦੇ, ਨਾ ਤੱਕਲ ਹੈ। ਮੈਂ ਚਰਖੇ ਦਾ ਬਣੇ ਪਏ ਨੇ, ਨਾ ਮਾਲ ਹੈ ਨਾ ਤੱਕਲ ਹੈ। ਆ ਗਈ ਪੰਜਾਬ ਦੀ ਸ਼ਾਨ ਬੱਗੀ। ਤੇ ਆ ਬਣੇ ਲੱਕੜ ਦੇ ਪੋਟ ਵਗੈਰਾ, ਬਹੁਤ ਸੋਹਣੇ ਆਈਟਮਾਂ ਬਣੀਆਂ ਹੋਈਆਂ ਨੇ। ਆਹ ਪੋਟ ਰੱਖਣ ਵਾਸਤੇ ਪੌੜੀਆਂ ਬਣਾਈਆਂ ਨੇ। ਚਲਿਏ, ਚਲੋ ਜੀ। ਕੰਮ ਇੱਥੇ ਬਲੌਕ ਬਲੌਕ ਹੀ ਹੋਇਆ ਪਿਆ, ਜਿਹਦਾ ਜੀ ਕਰਦਾ ਸਾਰੇ। ਵਾਹ, ਕਿਆ ਬਾਤ ਹੈ। ਇਹ ਜਿਹੜੀ ਅਸਲ ਜਗ੍ਹਾ ਨਾ, ਜਦੋਂ ਮਹਾਰਾਜਾ ਰਾਜ ਚੱਲਦਾ ਸੀ ਉਦੋਂ ਇਹ ਮਤਲਬ ਕਿ ਇਸ਼ਨਾਨਗਾਹ ਸੀ ਰਾਣੀਆਂ ਦੀ। ਇਹ ਅਸਲ ਨਾ ਇੱਥੇ ਰਾਣੀਆਂ ਇਸ਼ਨਾਨ ਕਰਦੀਆਂ ਹੁੰਦੀਆਂ ਸੀਗੀਆਂ, ਰਾਣੀਆਂ ਇਸ਼ਨਾਨਗਾਹ ਬਣੀ ਹੋਈ ਸੀ ਇਹ। ਹਾਂ, ਇਹ ਤਾਂ ਹੁਣ ਚਲੋ ਬਣਾਇਆ ਹੋਇਆ ਇਹਦੇ ਉੱਤੇ ਦੀ। ਰਾਣੀਆਂ ਛਾਲ ਮਾਰ ਮਾਰ ਨਹਾਉਂਦੀਆਂ ਤੀਆਂ, ਮਹਾ ਰਾਣੀਆਂ ਛਾਲ ਮਾਰ ਮਾਰ ਨਹਾਉਂਦੀਆਂ ਤੀਆਂ। ਇੱਧਰ ਆ ਜਾ। ਵਾਓ, ਕਿਆ ਸੋ ਵੰਡਰਫੁਲ ਬਿਊਟੀਫੁਲ ਆ। ਕੈਮਰਾ ਸਾਫ਼ ਕਰੀ ਮਾੜਾ ਜਿਹਾ। ਆ ਚੱਲਦਾ ਰਾਜਸਥਾਨੀ ਡਾਂਸ ਆ ਗਿਆ। ਪੰਜਾਬ 'ਚ ਪਹਿਲਾਂ ਇਹ ਨਚਾਰ ਹੁੰਦੇ ਸੀਗੇ, ਅੱਗੇ ਇਹਨਾਂ ਤੋਂ ਬਿਨਾਂ ਵਿਆਹ ਨਹੀਂ ਹੁੰਦੇ ਸੀ ਨਚਾਰਾਂ ਤੋਂ ਬਿਨਾਂ। ਬਹੁਤ ਵਧੀਆ ਜਾਣੀ ਕਿ ਫੰਕਸ਼ਨ ਹੁੰਦੇ ਸੀ ਅੱਗੇ। ਆਹ ਪਏ ਨੇ ਤੇ ਕਾਲੀਨ ਵਗੈਰਾ ਬਹੁਤ ਵਧੀਆ ਟੌਪ ਟੌਪ ਦੇ। ਤੇ ਆ ਦੂਜਾ ਸਮਾਨ ਹੈ ਸਾਰਾ ਇਹਦਾ, ਕੀ ਕਹਿੰਦੇ ਨੇ, ਆਹ ਵੀ ਮੈਟ ਨੇ ਵਗੈਰਾ। ਤੇ ਆਹ ਸਾਰਾ ਮਿੱਟੀ ਦਾ ਬਣਿਆ ਹੋਇਆ ਸਮਾਨ ਆ, ਬਹੁਤ ਹੀ ਵਧੀਆ ਚੀਜ਼ ਹੈ।
ਡੈਕੋਰੇਸ਼ਨ ਬਹੁਤ ਘੈਂਟ ਕੀਤੀ ਹੋਈ ਹੈ। ਬੜਾ ਦਿਨ ਹੋ ਗਏ ਤੇ ਚੱਲਦੇ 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 ਅੱਜ ਵੇਖ ਹੀ ਲਿਆ ਵੀ। ਆਹ ਸਾਰਾ ਚੀਨੀ ਦਾ ਸਮਾਨ ਹੈ। ਆ ਚੱਲਦੇ ਆ ਛੱਲੀਆਂ, ਇਹ ਛੱਲੀਆਂ ਉਹ ਕਰ ਰਹੇ ਨੇ ਆਪਣਾ ਸਟੀਮ ਕਰਕੇ ਦੇ ਰਹੇ ਨੇ। ਆ ਜਾਓ।
ਬੰਦ ਕਰੋ, ਹੁਣ ਆਪਾਂ ਘੁੰਮ ਫਿਰ ਕੇ ਦੇਖੀਏ।
ਲੱਕੜ ਦੇ ਪਰਸ ਆ, ਲੱਕੜ ਦੀਆਂ ਕੁਰਸੀਆਂ ਵਗੈਰਾ। ਆ ਸਾਰਿਆਂ ਨੂੰ ਬੇਨਤੀ, ਆਓ ਜ਼ਰੂਰ ਦੇਖੋ ਆਪਣਾ, ਬਹੁਤ ਵਧੀਆ ਇਹ ਜਿਹੜਾ ਸ਼ੀਸ਼ ਮਹਿਲ ਮੇਲਾ ਲੱਗਦਾ, ਮਹਿਲਾਂ ਦੇ ਅੱਗੇ ਲੱਗਦੇ ਹੁੰਦੇ ਸੀ। ਹੈਂ, ਘੈਂਟ ਬਣਿਆ ਹੋਇਆ ਆ, ਬਣੀਆਂ ਮੂਰਤਾਂ। ਆ ਜਾਓ। ਇਹ ਚ ਅਸਲ ਨਾਲ ਮਤਲਬ ਇਹ ਕਲਾਕਾਰ ਨੇ ਜਿਹੜੇ ਆਪਦੀ ਕਲਾਕ੍ਰਿਤੀਆਂ ਲੈ ਕੇ ਆਉਂਦੇ ਨੇ, ਬਸ ਸਾਰੇ ਆਪਣਾ ਆਲ ਇੰਡੀਆ ਤੋਂ ਨਾ, ਮਤਲਬ ਕਿ ਜੋ ਵੀ ਕਲਾਕਾਰ ਨੇ ਜਿਹੜੇ ਆਪਣਾ ਸਮਾਨ ਬਣਾਉਂਦੇ ਨੇ, ਉਹ ਕਲਾਕ੍ਰਿਤੀਆਂ ਲੈ ਕੇ ਇੱਥੇ, ਮਤਲਬ ਕਿ ਹਰੇਕ ਸੂਬੇ ਚੋਂ, ਪੰਜਾਬ ਇੰਡੀਆ ਦੇ ਹਰੇਕ ਸੂਬੇ ਚੋਂ ਕਲਾਕਾਰ ਆਉਂਦੇ ਨੇ ਉਰੇ, ਜੋ ਕਿ ਬਹੁਤ ਹੀ ਸੋਹਣੀਆਂ ਮਤਲਬ ਕਿ ਬਣਾਉਂਦੇ ਆ ਕਲਾਕ੍ਰਿਤੀਆਂ ਵਗੈਰਾ ਵਗੈਰਾ। ਆਹ ਦੇਖੋ ਬਾਜੀ ਪੈ ਰਹੀ ਹੈ, ਇਹ ਦਿਖਾਉਂਦਾ ਤੁਹਾਨੂੰ ਬਾਜੀ ਪੈਂਦੀ। ਆਹ ਪੈ ਰਹੀ ਹੈ ਬਾਜੀ, ਸਾਡੀ ਪੁਰਾਤਨ ਖੇਡ। ਇੱਧਰ ਅੱਗੇ ਛਕਣ ਛਕਾਉਣ ਵਾਲਾ ਕੰਮ ਸਾਰਾ, ਯਾਨੀ ਕਿ ਜਿਵੇਂ ਆਪਣਾ ਫਾਸਟ ਫੂਡ ਵਗੈਰਾ ਸਾਰਾ ਕੁਝ। ਆਹ ਦੇਖੋ ਦੁਕਾਨਾਂ ਬਣੀਆਂ। ਮੇਲੇ ਨੂੰ ਸਾਫ਼ ਸੁਥਰਾ ਰੱਖੋ। ਫੂਡ ਫੋਰਟ ਕੋਰਟ ਸੌਰੀ। ਛਕਣਾ ਕੁਝ ਤੁਸੀਂ? ਛਕਦੇ ਆ ਬਾਅਦ ਚ ਹਨਾ, ਠਹਿਰ ਕੇ ਹਨਾ, ਪਹਿਲਾਂ ਮੇਲਾ ਵੇਖ ਲਈਏ। ਮੇਲਾ ਤੁਰ ਫਿਰ ਕੇ। ਕੋਲਡ ਡਰਿੰਕ ਆ ਜਾ, ਤੇਰੇ ਵਾਲੀ ਚੀਜ਼ ਮਿਲ ਗਈ, ਸੂਟ। ਉਹ ਦੇਖ,
ਤਾਂ ਪਿੰਡਾਂ ਵਾਲਿਆਂ ਨੂੰ ਸਟੋਲ ਲੱਗਦਾ।
ਦੇਖਣ ਦਾ ਤਾਂ ਕੋਈ ਮੁੱਲ ਨਹੀਂ।
ਆਹ ਸੀ ਬੀਬੀਆਂ ਦਾ ਮੇਲਾ। ਸੂਟ ਵਗੈਰਾ ਬਹੁਤ ਸੋਹਣੇ ਸੋਹਣੇ, ਬਹੁਤ ਯਾਨੀ ਕਿ ਘੈਂਟ ਘੈਂਟ ਆਈਟਮਾਂ ਨੇ ਤੇ ਵਧੀਆ ਐ ਨਹੀਂ ਹੈਗੇ ਸਸਤੀਆਂ ਟਿਕਾਊ ਨਹੀਂ ਹੈਗੀਆਂ, ਵਧੀਆ ਘੈਂਟ ਚੀਜ਼ਾਂ ਨੇ। ਆਹ ਕਿੰਨੇ ਸ਼ਾਲ ਨੇ
ਸਿੰਗਲ ਸਿੰਗਲ ਚਾਦਰ
ਹੈਂ, ਸਿੰਗਲ ਚਾਦਰ। ਅੱਛਾ, ਆਹ ਬੈਗ ਵਗੈਰਾ ਤੇ ਜੈਂਟਸ ਵੀ ਨੇ,
ਕਿੰਨੇ ਪਾਗਲ ਲੋਕ ਹਨ।
ਪਰਫਿਊਮ ਆ ਗਏ ਮੇਵੇ। ਆਹ ਕੀ ਨੇ ਬਗਾਨੇ ਜੇ ਜਸਾ ਕੀ ਉਹ ਜੀ। ਆ ਖੇਡੀ ਸੀ ਗੇਮ, ਇੱਕ ਆ ਮਿਲੇ ਨੇ ਦੋ ਮੈਂ ਪਾਈ ਸੀ ਤੇ ਇੱਕ ਮੇਰੇ ਘਰ ਵਾਲੀ ਨੇ ਕਿਹੜੀ ਮਸਾਲੇ ਡੱਬੇ ਜਿੱਤੀ ਆ। ਖੜ ਜਾ ਦਿਖਾਉਣਾ ਤੁਹਾਨੂੰ ਮੈਂ। ਉਹਨੇ ਜਿੱਤੀ ਆ ਕਿਹੜਾ ਮਸਾਲਾ, ਚਾਟ ਮਸਾਲਾ। ਘਰੇ ਜਾ ਕੇ ਮਿਰਚਾਂ ਬਣਾਓ, ਬਣਾਵਾਂਗੇ, ਸਬਜ਼ੀ ਬਣਾਵਾਂਗੇ। ਲੈ ਫੜ ਤਿੰਨ ਤੂੰ ਫਿਰ ਉਹ ਜਿਹੜੀ ਲੰਮੀਆਂ ਚੀਜ਼ਾਂ ਨੇ ਉਹਨਾਂ ਚ ਪਾ। ਇਹਨਾਂ ਇਹਨਾਂ ਪੈਸੇ ਪੂਸੇ ਨਹੀਂ ਪੈਂਦਾ ਹੈਗਾ, ਇਹ ਪੈਸੇ 'ਚ ਨਹੀਂ ਪੈਂਦਾ ਹੈਗਾ, ਪੈਸਿਆਂ 'ਚ ਨਹੀਂ ਪੈਂਦਾ ਹੈਗਾ। ਲੈ ਫੜਾ ਹੁਣ ਮੈਨੂੰ
ਮੈਂ ਉਮੀਦ ਬੜੀ ਸੀਗੀ ਐਤਕੀ।
ਇੱਧਰ ਮੇਰੀ ਬਣਾ ਵੀਡੀਓ।
ਓ ਮਾਈ ਗॉड।
ਮੈਂ ਫਰੂਟੀ ਹਟਣਾ ਦੀ ਸਾਡੇ ਚਾਰ ਪਾਸੇ।
ਉਹ ਤੇਰੀ। ਚਲੋ ਓਕੇ, thank you ਵੀਰੇ। ਉਹ ਮੈਂ ਪੰਜਾਹ ਰੁਪਏ ਦੇਣਾ ਹੈ, ਫੜੀ ਇੱਕ ਮਿੰਟ, ਉਹ ਫੜੀ। ਯਾਰ ਡੱਬੀ ਨੇ ਕੁੜੀ ਚੋਦ ਨੇ ਲਹੂ ਪੀ ਕੇ ਰੱਖਣੇ, ਹੁਣ ਸਿੱਟਣ ਨਹੀਂ ਸਕਦੇ।
ਲਿਫਾਫਾ ਲੈ ਲਓ ਨਾ ਇਹਨਾਂ ਤੋਂ, ਲਿਫਾਫਾ ਲੈ ਲਓ।
ਆਹ ਡੱਬੀ ਲੈ ਇੱਕ ਸਾਨੂੰ ਆ ਦੇ ਦੇ।
ਡੱਬੀ ਦਾ ਠੀਕ ਹੈ, ਲਿਫਾਫਾ ਲੈ ਲਓ।
ਹੈਲੋ, ਆਹ ਲੈ ਲੈ, ਸਾਨੂੰ ਇੱਕ ਰਿੰਗ, ਦੋ ਰਿੰਗ ਦੇ ਦੇ, ਦੋ ਰਿੰਗ ਦੇ ਦੇ, ਦੋ ਦੇ ਦੇ। ਚੱਲ ਕੋਈ ਨਹੀਂ, ਦੋ ਖੇਡਦੇ ਤੇਰੇ ਕੋਲ। ਲਿਆ ਡੱਬੀ, ਅਸੀਂ ਕੀ ਕਰਨੀ ਹੈ? ਪਿੱਛੋਂ ਤਾਂ ਮੇਰੀ ਤਾਂ ਵੀਡੀਓ ਆਵੇ ਵਿੱਚ।
ਲਓ ਜੀ ਲਓ।
ਇੱਕ ਡੱਬੀ ਦੇ ਕੇ ਦੋ ਰਿੰਗ ਲੈਣੇ ਹੋਰ ਸਾਡੇ ਤੋਂ। ਉਹ ਤੂੰ ਆ ਗਈ, ਤੂੰ ਜਿੱਤੀ ਇੱਕ। ਇਹ ਲੋਕ ਪੈਂਦੇ ਨੇ ਪੈਸਿਆਂ ਨੂੰ, ਪੈਸਿਆਂ 'ਚ ਨਹੀਂ ਪੈਂਦੀ ਇਹ। ਓਏ ਚਲੋ ਜੀ, ਪੈਸੇ ਦੇ ਦੇ ਆਪਾਂ ਇਹਨਾਂ ਨੂੰ, ਦੇਣੇ ਨੇ ਨਾ। ਆ ਫੜ, ਆਹ ਡੱਬੀ ਦੇ ਲੈ ਆਪਾਂ ਦੋ ਹਨਾ।
ਹਾਂ, ਦੇ ਤੇ।
ਚੱਲ ਠੀਕ ਹੋ ਗਿਆ, ਚੱਲ ਠੀਕ ਆ ਬਾਈ। ਜਿੱਤੇ ਹੋਏ ਕੋਲਡ ਡਰਿੰਕ ਕਦੀ ਹੋਰ ਲਾਈਏ ਗੇਮ ਕੋਈ ਯਾਰ।
ਕੀ ਕੋ ਜਿੱਤਿਆ ਮੈਨੂੰ ਦੱਸ ਦੇ, ਮੈਂ ਵੀ ਆਨਾ।
ਆ ਜਿੱਤੇ,
ਬਸ ਜਿੱਤੀਆਂ ਇਹਨਾਂ ਕੋਲ ਠੀਕ ਦਾ ਜੀ।
ਆ ਜਾ,
ਇਹ ਕੀ ਹਿਸਾਬ ਦਾ, ਕੀ ਕਿਵੇਂ ਪਾਣਾ ਹੁੰਦਾ, ਕਿੰਨੀਆਂ?
ਇਹ
ਆ ਜਾ, ਇੱਕ ਮਿੰਟ ਖੜੀ, ਮੈਂ ਮਿਲਣਾ ਤੈਨੂੰ।
ਨਾਲ ਘਰ ਤੋਂ ਆ।
ਕੌਣ ਆ? ਅੱਛਾ, ਮਰ ਜਾਊਗੀ, ਮਰ ਜਾਊਗੀ ਤੇਰੀ।
ਛੇ ਛੇ
ਉਹ ਪਹਿਲੇ ਉਹ ਸੌਰੀ, ਮੈਂ ਭੁਲੇਖਾ ਲੱਗ ਗਿਆ।
ਕੀ ਹੋਇਆ ਪਾ ਤੈਨੂੰ?
ਇਹ ਜਵਾਕਾਂ ਲੈ ਇੱਧਰ ਕਰੀ ਮੜੀ ਵੀਡੀਓ ਮੇਰੀ ਤਾਂ ਬਣਾ ਦੇ ਯਾਰ, ਮੇਰੀ ਤਾਂ ਬਣਾ ਦੇ।
ਬਣਾ ਰਹੀ ਹਾਂ ਮਾਨ, ਹੈਂਡ ਦੀ ਬਣਾ ਰਹੀ ਹਾਂ ਮੈਂ ਤੁਹਾਡੇ ਦੀ।
ਆਓ,
ਛੇ ਛੇ ਪੰਜ।
ਉਹ ਆਪਣਾ ਉਹ ਹੁੰਦਾ ਨਾ, ਮਤਲਬ ਕਿ ਆਪਣੀ ਵਿਰਾਸਤ ਦਾ ਦਿਖਾਉਂਦੇ ਨੇ, ਕੋਈ ਭੰਗੜਾ, ਕੋਈ ਡਾਂਸ, ਕੋਈ ਜਿਵੇਂ ਰਾਜਸਥਾਨੀ ਡਾਂਸ ਹੋ ਗਿਆ, ਤੇ ਜੋ ਵੀ ਹਰੇਕ ਆਪੋ ਆਪਣੇ ਸੂਬਿਆਂ ਦਾ ਉਹ ਦਿਖਾਉਂਦੇ ਨੇ ਡਾਂਸ ਕਰਕੇ। ਬਹੁਤ ਵਧੀਆ ਚੀਜ਼ ਹੈ ਇਹ ਵੀ। ਲਓ ਜੀ, ਇਸ ਨਾਲ ਕਰਦੇ ਹਾਂ ਅੱਜ ਦਾ ਵਲੌਗ ਐਂਡ, ਤੇ ਲੱਗਦਾ ਵੀ ਤੁਹਾਨੂੰ ਕਿ ਜਿਹੜਾ ਆਪਣਾ ਵਲੌਗ ਬਹੁਤ ਪਸੰਦ ਆਊਗਾ, ਤੇ ਕਿਉਂਕਿ ਬਹੁਤ ਹੀ ਆਪਣਾ ਵਧੀਆ ਹਾਈ ਫਾਈ ਕੰਮ ਸੀ, ਯਾਨੀ ਕਿ ਬਹੁਤ ਵਧੀਆ ਚੀਜ਼ਾਂ ਸੀਗੀਆਂ ਦੇਖਣ ਵਾਸਤੇ। ਤੇ ਸਾਰਿਆਂ ਭਰਾਵਾਂ ਨੂੰ ਬੇਨਤੀ ਆ ਵੀ ਤੁਸੀਂ ਆਓ, ਦੇਖੋ ਜਰੂਰ, ਪਟਿਆਲਾ ਸ਼ੀਸ਼ ਮਹਿਲ ਮੇਲਾ ਲੱਗਿਆ ਹੋਇਆ ਇੱਕ ਤਰੀਕ ਤੱਕ ਇਹ। ਤੇ ਓਕੇ, ਚਲੋ ਮਿਲਦੇ ਹਾਂ ਕੱਲ੍ਹ ਨੂੰ ਅਗਲੇ ਵਲੌਗ 'ਚ। ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਆਹ ਦੇਖ ਲਓ ਲਾਸਟ।